ਬੱਚੇਦਾਨੀ ਦੀ ਰਸੌਲੀ ਨੂੰ ਲੈ ਕੇ ਜਦੋਂ ਗੱਲਬਾਤ ਆਉਂਦੀ ਹੈ ਤਾਂ ਬਹੁਤ ਸਾਰੇ ਲੋਕ ਇਹ ਕਹਿੰਦੇ ਕਿ ਬੱਚੇਦਾਨੀ ਦੀ ਜਿਹੜੀ ਰਸੌਲੀ ਹੈ ਉਹਦਾ ਕੋਈ ਇਲਾਜ ਨਹੀਂ ਹੁੰਦਾ, ਉਹ ਬੱਚੇਦਾਨੀ ਕਢਾ ਦਿੰਦੇ ਆ। ਉਹਨਾਂ ਨੂੰ ਇਹ ਲੱਗਦਾ ਕਿ ਸਮੱਸਿਆ ਇੱਥੇ ਖਤਮ ਹੋ ਗਈ, ਪਰ ਅਸਲ ਦੇ ਵਿੱਚ ਸਮੱਸਿਆ ਉੱਥੇ ਖਤਮ ਨਹੀਂ ਹੁੰਦੀ। ਉਸ ਤੋਂ ਬਾਅਦ ਭੈਣਾਂ ਨੂੰ ਬਹੁਤ ਸਾਰੀਆਂ ਸਮੱਸਿਆਵਾਂ ਅਗਲੇ 4-5 ਸਾਲ ਲਈ ਭੁਗਤਣੀਆਂ ਪੈਂਦੀਆਂ ਨੇ, ਪਰ ਉਹਨਾਂ ਦੇ ਬਾਰੇ ਕੋਈ ਵੀ ਜ਼ਿਕਰ ਨਹੀਂ ਕਰਦਾ, ਕੋਈ ਵੀ ਗੱਲਬਾਤ ਨਹੀਂ ਕਰਦਾ। ਸੋ ਆਪਾਂ ਇਸ ਦੇ ਬਾਰੇ ਗੱਲਬਾਤ ਕਰਾਂਗੇ, ਬੱਚੇਦਾਨੀ ਦੀਆਂ ਰਸੌਲੀਆਂ ਕਿਉਂ ਬਣਦੀਆਂ, ਕਿੰਨੇ ਤਰ੍ਹਾਂ ਦੀਆਂ ਹੁੰਦੀਆਂ, ਕੀ ਇਹਦੇ ਨੁਕਸਾਨ ਹੁੰਦੇ ਆ, PCOD ਕੀ ਹੁੰਦਾ ਹੈ, ਕੀ ਕੀ ਤਰ੍ਹਾਂ ਦੀਆਂ ਸਮੱਸਿਆਵਾਂ, ਕੀ ਇਹਨਾਂ ਦਾ ਹੱਲ ਹੈ, ਆਯੁਰਵੇਦਾ ਦੇ ਵਿੱਚ ਇਹਨਾਂ ਦਾ ਕੀ ਹੱਲ ਕੀਤਾ ਜਾਂਦਾ, ਉਹਦੇ ਬਾਰੇ ਆਪਾਂ ਗੱਲਬਾਤ ਕਰਾਂਗੇ ਗਾਇਨੀ ਸਪੈਸ਼ਲਿਸਟ ਡਾਕਟਰ Harmeet Kaur ji ਨਾਲ। ਡਾਕਟਰ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ।
ਮੈਮ, ਜਿਸ ਤਰ੍ਹਾਂ ਬੱਚੇਦਾਨੀ ਦੀ ਰਸੌਲੀ ਨੂੰ ਲੈ ਕੇ ਇੱਕ ਮਿੱਥ ਹੈ ਕਿ ਬੱਚੇਦਾਨੀ ਦੀ ਰਸੌਲੀ ਠੀਕ ਨਹੀਂ ਹੁੰਦੀ, ਇਹਦਾ ਇਲਾਜ ਨਹੀਂ ਹੁੰਦਾ, ਇਹ ਨਿਕਲਦੀ ਨਹੀਂ, ਬੱਚੇਦਾਨੀ ਕਢਾ ਦਿੰਦੇ ਆ, ਪਰ ਉਹਨਾਂ ਨੂੰ ਇਹ ਲੱਗਦਾ ਕਿ ਬੱਚੇਦਾਨੀ ਕਢਾਤੀ ਹੈ ਤਾਂ ਚਲੋ ਸਮੱਸਿਆ ਹੀ ਖਤਮ ਹੋ ਗਈ। ਕੀ ਵਾਕਈ ਸਮੱਸਿਆ ਖਤਮ ਹੁੰਦੀ ਹੈ ਜਾਂ ਉਸ ਤੇ ਹੋਰ ਵੀ ਕੋਈ ਨੁਕਸਾਨ ਹੁੰਦੇ?
ਸਰ ਦੇਖੋ, ਇਹ ਬੱਚੇਦਾਨੀ ਦੀ ਜਿਹੜੀਆਂ ਰਸੋਲੀਆਂ ਹੁੰਦੀਆਂ, ਇਹਨਾਂ ਨੂੰ ਮੈਂ ਸਿੱਧਾ ਔਰ ਸਿੱਧਾ ਰਿਲੇਟ ਕਰਾਂਗੀ ਪੀਰੀਅਡਸ ਦੇ ਨਾਲ। ਤੁਹਾਨੂੰ ਪਤਾ ਹੈ ਗਰਲਸ ਨੂੰ ਅਗਰ ਮਹਾਮਾਰੀ ਆਏਗੀ, ਮੈਂਸਟ੍ਰੂਏਸ਼ਨ ਸਾਈਕਲ ਚੱਲੇਗਾ, ਤਾਂ ਹੀ ਕੁਛ ਨਾ ਕੁਛ ups and downs means pros and cons ਆਣਗੇ। ਪ੍ਰੋਸ ਫਾਇਦਾ ਮੀਨਸ ਕੀ ਹੋਏਗਾ ਇਹਦੇ 'ਚ ਕਿ ਅਗਰ ਪੀਰੀਅਡਸ ਆ ਰਹੇ ਹੈ ਤਾਂ ਹੀ ਪ੍ਰੈਗਨੈਂਸੀ ਕਨਸੀਵ ਹੋਏਗੀ, ਤਾਂ ਲੇਡੀਜ਼ ਦਾ ਰੀਪਰੋਡਕਟਿਵ ਆਰਗਨ ਜਿਹੜਾ ਉਹ ਹੈਲਦੀ ਰਹੇਗਾ। ਔਰ ਅਗਰ ਉਸਦੇ ਕੋਈ ਹੋਰ ਪ੍ਰੋਬਲਮ ਹੋਗੀ, ਸਪੋਜ਼ ਪੀਰੀਅਡ ਰਿਲੀਜ਼ ਹੀ ਨਹੀਂ ਹੋ ਰਹੇ ਹੈਗੇ, ਫਿਰ ਉਸ ਨੂੰ ਇਸ ਤਰ੍ਹਾਂ ਦੀਆਂ ਰਸੋਲੀਆਂ ਵਗੈਰਾ ਬਣ ਜਾਂਦੀਆਂ। ਪਰ ਜਿਹੜਾ ਤੁਸੀਂ ਹੁਣੇ ਸਵਾਲ ਕੀਤਾ ਕਿ ਇਹਨਾਂ ਦਾ ਕਾਰਨ ਕੀ ਹੈਗਾ, ਹਨਾ ਜੀ, ਹੁਣੇ ਤੁਸੀਂ ਗੱਲ ਰੱਖੀ ਕਿ ਇਹ ਕਿਉਂ ਹੁੰਦੀਆਂ ਰਸੋਲੀਆਂ ਤੇ ਇਹ ਕਿੰਨੇ ਤਰ੍ਹਾਂ ਦੀਆਂ ਹੁੰਦੀਆਂ। ਸਭ ਤੋਂ ਪਹਿਲਾਂ ਤਾਂ ਮੈਂ ਇਹ ਯੂਟਰਸ ਡਾਇਗਰਾਮ ਜਿਹੜਾ ਇਹ ਕਲੀਅਰ ਸ਼ੋ ਕਰ ਰਹੀ ਹੈਗੀ ਆ। ਇਹਦੇ 'ਚ ਅਸੀਂ ਸਿਰਫ ਅੱਜ ਗੱਲ ਕਰਾਂਗੇ ਸਰ ਫਿਬਰੋਇਡਸ ਦੀ।
ਜਾਣੀ ਕਿ ਰਸੌਲੀਆਂ।
ਰਸੋਲੀਆਂ, ਹਾਂਜੀ। ਆਪਾਂ ਸਿਰਫ ਫਾਈਬਰੋਇਡਸ ਦੀ ਗੱਲ ਕਰਨੀ ਹੈ ਅੱਜ, ਕਿਉਂਕਿ ਟੌਪਿਕ ਬਹੁਤ ਵਾਸਟ ਹੈਗਾ। ਤੇ ਅੱਜ ਮੈਂ ਇਹੀ ਦਿਖਾਣਾ ਵੀ ਕੀ ਰਸੋਲੀਆਂ ਦਾ ਆਪਰੇਟ ਕਰਾਉਣਾ ਸਾਨੂੰ ਜ਼ਰੂਰੀ ਹੈ ਜਾਂ ਅਸੀਂ ਖੁਦ ਬ ਖੁਦ ਵੀ ਇਸ ਨੂੰ ਸ਼ਰਿੰਕ ਕਰ ਸਕਦੇ ਹਾਂ ਜਾਂ ਡਿਲੂਟ ਕਰ ਸਕਦੇ ਹਾਂ। ਸਰ ਇਹ ਯੂਟਰਸ ਦੇਖ ਰਹੇ ਹਾਂ, ਇਹ ਐਂਡੋਮੈਟ੍ਰੀਓਸਿਸ ਲਾਈਨਿੰਗ, ਮਤਲਬ ਬੱਚੇਦਾਨੀ ਦੀ ਲਾਈਨਿੰਗ ਦੀਆਂ ਆਹ ਤਿੰਨ ਲੇਅਰ ਹੈਗੀਆਂ ਸਰ। ਇੱਕ ਸਕਿਨ ਹੈ, ਰੈੱਡ ਹੈ ਔਰ ਵਾਈਟ ਹੈ, ਹੈ ਨਾ ਜੀ? ਇਹ ਤਿੰਨ ਲੇਅਰ ਹੈ। ਔਰ ਇਹ ਦੇਖ ਰਹੇ ਹੋ ਸਰ, ਇਹ ਰਸੋਲੀਆਂ ਦਿਖ ਰਹੀਆਂ ਦੋਨੋਂ ਜੀ। ਇਹ ਮਿਡਲ ਲੇਅਰ ਦੇ ਵਿੱਚ ਹੈ। ਇਹ ਸਿਰਫ ਫਾਈਬਰੋਇਡਸ ਤਿੰਨ ਤਰ੍ਹਾਂ ਦੀਆਂ ਹੋਣਗੀਆਂ, ਜਾਂ ਤਾਂ ਇਹਦੀ ਆਊਟਰ ਲੇਅਰ 'ਚ ਹੋਏਗੀ। ਹੁਣ ਭੈਣਾਂ ਮੇਰੀਆਂ ਜੋ ਵੀ ਮੈਨੂੰ ਦੇਖ ਰਹੀਆਂ, ਜੋ ਵੀ ਮੇਰੇ ਵੀਰ ਮੈਨੂੰ ਸੁਣ ਰਹੇ ਆ, ਉਹ ਧਿਆਨ ਨਾਲ ਦੇਖਣ ਵੀ ਯੂਟਰਸ ਕਢਾਉਣ ਦੀ ਲੋੜ ਨਹੀਂ ਹੈਗੀ ਜੇ ਇਹ ਵਾਲੀਆਂ ਰਸੋਲੀਆਂ ਖਾਸ ਕਰਕੇ ਹੈਗੀਆਂ ਤਾਂ। ਇਹਦੀਆਂ ਤਿੰਨ ਲੇਅਰ ਹੁੰਦੀਆਂ ਸਰ, ਆਊਟਰ ਲੇਅਰ ਹੋ ਗਈ, ਇਹ ਮਿਡਲ ਲੇਅਰ ਹੋ ਗਈ, ਇਹ ਇਨਰ ਲੇਅਰ ਹੋ ਗਈ, ਜਿੱਥੇ ਬੱਚੇਦਾਨੀ ਦੇ ਵਿੱਚ ਬੱਚਾ ਇੰਪਲਾਂਟ ਹੋਣਾ ਹੈਗਾ, ਹੈ ਨਾ ਜੀ। ਜੇ ਆਊਟਰ ਲੇਅਰ ਹੈਗੀ ਹੈ ਸਰ ਫਾਈਬਰੋਇਡਸ, ਉਹ ਪਰੇਸ਼ਾਨ ਨਹੀਂ ਕਰ ਰਹੀ, ਕੋਈ ਸਿੰਪਟਮ ਨਹੀਂ ਦੇ ਰਹੀ, ਤਾਂ ਸਾਨੂੰ ਕੋਈ ਜ਼ਰੂਰਤ ਨਹੀਂ ਇਸ ਤਰ੍ਹਾਂ ਦਾ ਆਪਰੇਟ ਕਰਾਉਣ ਦੀ ਕਿਸੇ ਵੀ ਡਾਕਟਰ ਦੇ ਕਹਿਣ ਤੇ। ਜੇ ਇਨਰ ਲੇਅਰ 'ਚ ਹੈਗੀ ਹੈ ਤਾਂ ਸਰ ਸਾਨੂੰ ਇਹਦੀ ਮੈਡੀਸਿਨ ਖਾ ਕੇ, ਕੁਝ ਵੀ ਹੋਮ ਰੈਮਡੀਜ਼ ਅਸੀਂ ਡਿਸਕਸ ਕਰਾਂਗੇ, ਹੋਮ ਰੈਮਡੀਜ਼ ਲੈ ਕੇ ਤਾਂ ਅਸੀਂ ਜਿਸ ਤਰ੍ਹਾਂ ਹੀ ਖਾਣ ਪੀਣ ਦੇ ਨਾਲ ਬਣਾਈਆਂ ਨਾ, ਸਾਡੇ ਪੂਅਰ ਲਾਈਫ ਸਟਾਈਲ ਔਰ ਅਨਹੈਲਦੀ ਡਾਈਟ ਸਟਾਈਲ ਦੇ ਨਾਲ ਬਣਾਈਆਂ, ਅਸੀਂ ਉਸੇ ਤਰ੍ਹਾਂ ਆਪਣੇ ਲਾਈਫ ਸਟਾਈਲ ਨੂੰ ਹੈਲਦੀ ਔਰ ਬੈਲੈਂਸ ਡਾਈਟ ਲੈ ਕੇ ਇਸ ਨੂੰ ਖੁਦ ਬਖੁਦ ਰਿਕਵਰ ਕਰਨਾ ਹੈ। ਤੇ ਜੇ ਅੰਦਰ ਹੈਗੀ ਹੈ ਇਹ ਤਾਂ ਵੀ ਰਿਕਵਰ ਹੋ ਜਾਣੀ ਹੈਗੀ ਹੈ।
ਤੇ ਇਹ ਵੈਸੇ ਰਸੌਲੀਆਂ ਜਿਹੜਾ ਤੁਸੀਂ ਦੱਸਿਆ, ਇਹ ਕਈ ਤਰ੍ਹਾਂ ਦੀਆਂ ਹੁੰਦੀਆਂ, ਜਿਵੇਂ ਪਾਣੀ ਵਾਲੀਆਂ ਰਸੌਲੀਆਂ ਕਹਿੰਦੇ, ਉਹ ਅਲੱਗ ਹੁੰਦੀਆਂ ਕੁਛ ਹੀ?
ਜੀ, ਅਸੀਂ ਅੱਜ ਉਸੇ ਬਾਰੇ ਜਿਹੜੀ ਤੁਸੀਂ ਪਾਣੀ ਵਾਲੀ ਰਸੋਲੀਆਂ ਕਹਿ ਦਿੱਤੀਆਂ ਸਰ, ਜਿਵੇਂ ਕਹਿੰਦੇ PCOD ਦੀ ਪ੍ਰੋਬਲਮ ਤੁਸੀਂ ਸੁਣਿਆ ਹੋਣਾ।
ਜੀ ਜੀ
PCOD ਦੀ ਪ੍ਰੋਬਲਮ ਹੋ ਜਾਂਦੀ ਹੈ sir. PCOD means polycystic ovarian disease.
ਜੀ।
ਔਰ ਇਹ ਤੁਹਾਨੂੰ ਪਤਾ ਹੈ, ਤੁਸੀਂ ਵੀ ਅੱਜ ਦੁਨੀਆ ਦੇ ਵਿੱਚ ਰਹਿ ਰਹੇ ਹੋ, ਤੁਹਾਨੂੰ ਪਤਾ ਹੈ ਇਹ 10 ਲੇਡੀਜ਼ ਦੇ ਵਿੱਚੋਂ 9 ਨੂੰ PCOD ਦੀ ਪ੍ਰੋਬਲਮ ਆਏਗੀ ਆਏਗੀ। ਮੈਂ ਸਹੀ ਕਹਿ ਰਹੀ ਹਾਂ ਸਰ ਇਹ ਗੱਲ?
ਅੱਛਾ ਜੀ, 10 ਦੇ ਵਿੱਚੋਂ 9।
10 ਦੇ ਵਿੱਚੋਂ 9 ਨੂੰ PCOD ਦੀ ਪ੍ਰੋਬਲਮ ਆਣੀ ਆਣੀ ਹੈ। ਸਰ, ਇੱਕ ਛੋਟੀ ਜਿਹੀ ਗੱਲ ਹੈ, ਜਿਵੇਂ ਅਸੀਂ ਡਿਸਕਸ ਕੀਤਾ ਹੁਣੇ ਕਿ ਓਵਰੀਜ਼ ਦੇ ਵਿੱਚ, ਇਹ ਆਪਾਂ ਓਵਰੀ ਦੇਖ ਰਹੇ ਹਾਂ ਸਰ, ਓਵਰੀਜ਼ ਦੇ ਵਿੱਚ ਫੋਲੀਕਲਸ ਬਣਨੇ ਆ।
ਜੀ ਜੀ।
ਫੋਲੀਕਲ ਤਾਂ ਆਬਵੀਅਸ ਹੈ ਬਣਨੇ ਹੀ ਬਣਨੇ ਆ।
ਜੀ।
PCOD ਕੀ ਹੈਗਾ ਸਰ? ਸਿਰਫ ਇਹ ਕਾਊਂਟਿੰਗ ਦੇ ਵਿੱਚ, ਨੰਬਰਿੰਗ ਦੇ ਵਿੱਚ, poly means many, cyst means ਰਸੋਲੀਆਂ, ਹੈ ਨਾ ਜੀ?
ਜੀ, ਰਸੌਲੀ
ਤਾਂ ਇਹ ਕਾਊਂਟਿੰਗ ਦੇ ਵਿੱਚ ਜ਼ਿਆਦਾ ਬਣ ਰਹੇ ਹੈ। ਸਿਰਫ ਇਹ ਵੀ ਕਿਉਂ ਬਣਦੇ ਆ? ਕਿਉਂਕਿ ਹਾਰਮੋਨ ਇੰਬੈਲੈਂਸ ਹੋ ਜਾਂਦੇ ਹੈਗੇ ਆ, ਐਸਟ੍ਰੋਜਨ ਲੈਵਲ ਬਹੁਤ ਜ਼ਿਆਦਾ ਹਾਈ ਹੋ ਜਾਂਦਾ ਲੇਡੀਜ਼ ਦਾ ਗਲਤ ਖਾਣ ਪੀਣ ਕਰਕੇ, ਇਸ ਕਰਕੇ ਇਹਨਾਂ ਦੀ ਕਾਊਂਟਿੰਗ ਵੱਧ ਜਾਂਦੀ ਹੈ।
ਜੀ।
ਤੇ ਸਿਰਫ ਅਸੀਂ ਇਸ ਦੀ ਕਾਊਂਟਿੰਗ ਨੂੰ ਨਾਰਮਲਾਈਜ਼ ਕਰਨਾ, ਜਿਸ ਨੂੰ ਆਪਾਂ ਕਹਿ ਦਿੰਦੇ ਹਾਂ AFC, ਐਂਟਰਲ ਫੋਲੀਕਲ ਕਾਊਂਟ। ਇਹ ਫੋਲੀਕਲਸ ਜਿਹੜੇ ਹੈ ਕਾਊਂਟਿੰਗ ਦੇ ਵਿੱਚ 7 to 8 he release ਹੋਣੇ ਚਾਹੀਦੀ ਹੈ, 10 ਤੱਕ ਜਾ ਸਕਦੇ ਆ, ਪਰ ਜਦੋਂ ਇਹ 30 ਅਬਵ ਹੋ ਜਾਂਦੇ ਹੈ ਤਾਂ ਮੀਨਸ ਇਹ ਪਾਣੀ ਵਾਲੀਆਂ ਰਸੋਲੀਆਂ ਹੋ ਗਈਆਂ, PCOD ਦੀ ਪ੍ਰੋਬਲਮ ਹੋ ਗਈ ਹੈਗੀ ਹੈ।
ਤਾਂ ਜਿਹੜੀਆਂ ਸਮੱਸਿਆਵਾਂ ਇਹਨਾਂ ਨੂੰ ਬੱਚੇਦਾਨੀ ਕਢਾਉਣ ਤੋਂ ਇਲਾਵਾ ਮਤਲਬ ਰੋਕਿਆ ਜਾ ਸਕਦਾ?
ਸਰ, ਮੈਂ ਤਾਂ ਇਹ ਤੁਹਾਡੇ ਕੋਲੋਂ ਸੁਣ ਰਹੀ ਹਾਂ ਤਾਂ ਮੈਨੂੰ ਐਜ਼ ਅ ਡਾਕਟਰ ਬੜਾ ਅਜੀਬ ਜਿਹਾ ਲੱਗਦਾ ਪਿਆ। ਜਦੋਂ ਅਸੀਂ ਕੁਐਸਚਨ ਤੁਸੀਂ ਹੁਣੇ ਅਰਾਈਜ਼ ਕਰ ਰਹੇ ਹੋ, ਤਾਂ ਜਿਨ੍ਹਾਂ ਦੇ ਘਰ ਦੇ ਵਿੱਚ ਵਾਈਫਸ ਨੂੰ ਹੁੰਦੀ ਹੈ ਤਾਂ ਹਸਬੈਂਡ ਤਾਂ ਬਹੁਤ ਸੌਖਾ ਕਹਿੰਦੇ ਹੋਣਗੇ ਬਈ ਯੂਟਰਸ ਕਢਾ ਦਿਓ ਤੇ ਠੀਕ ਹੋ ਜਾਓਗੇ, ਪਰ ਉਹਨਾਂ ਨੂੰ ਇਹ ਨਹੀਂ ਪਤਾਗਾ ਵੀ ਸਰ ਇੱਕ ਅੰਗ, ਹੁਣ ਤੁਸੀਂ ਮੈਨੂੰ ਇਹ ਦੱਸੋ ਵੀ ਤੁਸੀਂ ਮੰਨ ਲਓ ਹਾਰਟ ਖਰਾਬ ਹੈ ਤੁਹਾਡਾ, ਤੁਸੀਂ ਹਾਰਟ ਕਢਾ ਦੋਗੇ ਕਿ ਸਟੰਟ ਪਵਾਓਗੇ?
ਜੀ ਜੀ, ਓਬਵੀਅਸਲੀ ਸਟੰਟ ਹੀ ਪਾਉਣਾ ਪਏਗਾ ਜੀ।
ਆਬਵੀਅਸ ਸਟੰਟ ਪਵਾਉਂਗੇ। ਤਾਂ ਉੱਥੇ ਜਿੱਥੇ ਫੀਮੇਲ ਦੀ ਪ੍ਰੋਬਲਮ ਆ ਰਹੀ ਹੈ ਤਾਂ ਅਸੀਂ ਯੂਟਰਸ ਨੂੰ ਕਿਉਰ ਕਰਾਂਗੇ, ਬੱਚੇਦਾਨੀ ਨੂੰ ਕਢਾਵਾਂਗੇ ਥੋੜਾ। ਬੱਚੇਦਾਨੀ ਨੂੰ ਕਢਾ ਕੇ ਤੁਸੀਂ ਕਹਿ ਰਹੇ ਹੋ ਵੀ ਸੌਖਾ ਹੋ ਜਾਣਗੇ ਲੇਡੀਜ਼?
ਉਹ ਸ਼ਾਰਟਕਟ ਲੱਗਦਾ ਜੀ ਲੋਕਾਂ ਨੂੰ ਸ਼ਾਇਦ।
ਹਾਂ, ਉਹਨਾਂ ਨੂੰ ਸ਼ਾਰਟਕਟ ਲੱਗਦਾ ਹੈਗਾ, ਪਰ ਸਰ ਯੂਟਰਸ ਨੂੰ ਕਢਾਉਣ ਤੋਂ ਬਾਅਦ ਉਹਨਾਂ ਨੂੰ ਹੋਰ ਕਹਿੰਦੇ ਕਿ ਇੱਕ ਡਾਕਟਰ ਤੋਂ ਤੁਸੀਂ ਕਢਾ ਲਿਆ ਨਾ, ਤੇ ਇੱਕ ਦੇ ਨਾਲ 101 ਡਾਕਟਰ ਲਗਾ ਲੈਣੇ ਆ ਉਸਨੇ, 101 ਤਰ੍ਹਾਂ ਦੀ ਬਿਮਾਰੀਆਂ ਲੱਗਣਗੀਆਂ, ਤਾਂ 101 ਡਾਕਟਰ ਕੋਲ ਉਹਨਾਂ ਨੂੰ ਜਾਣਾ ਪਊਗਾ ਸਰ।
ਮਤਲਬ ਵੀ ਇੱਕ ਸਮੱਸਿਆ ਤੁਸੀਂ ਖਤਮ ਕੀਤੀ ਹੈ ਤਾਂ 100 ਸਮੱਸਿਆ ਹੋਰ ਆਏਗੀ
ਡੈਫੀਨੇਟਲੀ ਸਰ, ਯੂਟਰਸ ਕਢਾਇਆ ਤਾਂ ਨਾਲ ਮਤਲਬ ਅਸੀਂ 100 ਸਮੱਸਿਆਵਾਂ ਨੂੰ
ਹੋਰ।
ਇਨਵੀਟੇਸ਼ਨ ਦਿੱਤਾ ਆ, ਠੀਕ ਹੈ, ਅਸੀਂ ਇਨਵਾਈਟ ਕੀਤਾ।
ਜੀ ਜੀ ਜੀ।
ਤਾਂ ਬੈਟਰ ਇਹੀ ਹੈ, ਮੈਂ ਕਲੀਅਰਲੀ ਸ਼ਬਦਾਂ 'ਚ ਦੱਸਦੇ ਹਾਂ ਕਿ ਸਾਨੂੰ ਰਸੋਲੀਆਂ ਨੂੰ ਕਢਾਉਣ ਦੀ, ਯੂਟਰਸ ਨੂੰ ਕਢਾਉਣ ਦੀ ਕੋਈ ਜ਼ਰੂਰਤ ਨਹੀਂ ਹੈ। ਇਹ ਗੱਲ ਧਿਆਨ 'ਚ ਰੱਖੋ ਕਿ ਸਾਡੇ ਉਹ ਗਲਤ ਖਾਣ ਪੀਣ ਨਾਲ ਹੀ ਬਣੀਆਂ। ਮੇਰੀਆਂ ਬਹੁਤ ਪੁਰਾਣੀਆਂ ਵੀਡੀਓਜ਼ ਦੇ ਵਿੱਚ ਮੈਂ ਇੱਕ ਚੰਗਾ ਖਾਣਾ ਪੀਣਾ ਹੀ ਦੱਸਿਆ ਤੇ ਉਹ ਸਰ ਲੈ ਸਕਦੇ ਹੈਗੇ ਆ। ਹੋਰ ਮੈਂ ਕੁਝ ਹੋਮ ਰੈਮੇਡੀਜ਼ ਹੁਣ ਵੀ ਤੁਹਾਨੂੰ ਦੱਸ ਦਿੰਦੀ ਹਾਂ, ਜੋ ਵੀ ਮੇਰੇ ਵਿਊਅਰ ਸੁਣ ਰਹੇ ਹੈਗੇ ਆ।
ਪਹਿਲਾਂ ਤਾਂ ਤੁਸੀਂ ਮੈਡਮ ਖਾਣਾ ਹੀ ਦੱਸ ਦਿਓ ਵੀ ਕਿਹੜਾ ਖਾਣਾ ਗਲਤ ਖਾ ਰਹੇ ਆ ਜੋ ਨਾ ਖਾਣ ਤੇ ਕਿਹੜਾ ਖਾਣਾ ਖਾਣਾ ਚਾਹੀਦਾ, ਥੋੜਾ ਉਹ ਵੀ ਦੱਸ ਦਿਓ।
ਜੀ ਸਰ, ਅੱਜ ਦੇ ਟਾਈਮ ਤੇ ਉਹਨਾਂ ਦੀ ਐਕਸਰਸਾਈਜ਼ ਲੇਡੀਜ਼ ਦੀ ਕੋਈ ਹੈ ਨਹੀਂ। ਪੁਰਾਣੇ ਟਾਈਮ ਸਾਨੂੰ ਪਤਾ ਹੈ, ਜਿਵੇਂ ਜਿਵੇਂ ਮਾਡਰਨ ਟੈਕਨੋਲੋਜੀ ਇਨਕਰੀਜ਼ ਹੋ ਰਹੀ ਹੈ, ਉਵੇਂ ਉਵੇਂ ਸਾਡੀਆਂ ਬਿਮਾਰੀਆਂ ਵਧਦੀਆਂ ਜਾ ਰਹੀਆਂ, ਨੋ ਡਾਊਟ ਹੈ ਨਾ। ਤੇ ਐਕਸਰਸਾਈਜ਼ ਬਾਡੀ ਦੀ ਕੋਈ ਹੁੰਦੀ ਨਹੀਂ। ਸਭ ਤੋਂ ਪਹਿਲਾਂ ਤਾਂ ਲੇਡੀਜ਼ ਖਿਆਲ 'ਚ ਰੱਖਣ, ਉਹਨਾਂ ਨੇ ਆਪਣੇ ਰੀਪਰੋਡਕਟਿਵ ਸਿਸਟਮ ਨੂੰ, ਇਸ ਰੀਪਰੋਡਕਟਿਵ ਆਰਗਨਸ ਨੂੰ ਕਿਸੇ ਵੀ ਤਰੀਕੇ ਐਕਸਰਸਾਈਜ਼ 'ਚ ਲੈ ਕੇ ਆਉਣਾ। ਇਹਦੇ ਲਈ ਐਕਸਰਸਾਈਜ਼ ਸਭ ਤੋਂ ਬੈਸਟ ਬਟਰਫਲਾਈ ਐਕਸਰਸਾਈਜ਼ ਉਹ ਕਰ ਲੈਣ, ਕਪਾਲ ਭਾਤੀ ਕਰ ਲੈਣ ਤਾਂ ਬਹੁਤ ਅੱਛੀ ਹੈਗੀ ਹੈ। ਜਿਵੇਂ ਤੁਸੀਂ ਖਾਣ ਪੀਣ ਦੀ ਗੱਲ ਕੀਤੀ ਸਰ, ਉਹ ਇਹਦੇ ਵਿੱਚ ਕੁਝ ਵੀ ਐਮਪਟੀ ਸਟਮਕ, ਹੁਣ ਅਸੀਂ ਖਾਣ ਪੀਣ ਦੀ ਗੱਲ ਆਈ, ਮਾਰਨਿੰਗ ਤੋਂ ਸ਼ੁਰੂ ਕਰਦੇ ਹਾਂ। ਜੇ ਰਸੋਲੀਆਂ ਦੀ ਪ੍ਰੋਬਲਮ ਹੈ ਤਾਂ ਉਹਨਾਂ ਨੇ ਐਮਪਟੀ ਸਟਮਕ ਕੋਈ ਵੀ ਕਾੜਾ ਲੈਣਾ ਸ਼ੁਰੂ ਕਰਨਾ ਹੈ। ਖਾਲੀ ਪੇਟ ਉਹਨਾਂ ਨੇ ਉੱਠਦੇ ਚਾਹ ਨਹੀਂ ਪੀਣੀ, ਚਾਹ ਨਿਰੀ ਜ਼ਹਿਰ ਹੈ ਸਰ। ਚਾਹ ਪੀਣ ਦੀ ਬਜਾਏ ਜੇ ਉਹਨਾਂ ਨੂੰ ਚਾਹ ਪੀਣ ਦਾ ਨਸ਼ਾ ਹੈ ਨਾ, ਕਿਸੇ ਵੀ ਤਰ੍ਹਾਂ ਦਾ ਕਾੜਾ ਬਣਾ ਲੈਣ। ਕਿਚਨ ਦੇ ਵਿੱਚ ਕਿੰਨੇ ਸਪਾਈਸਿਸ ਆ ਸਰ, ਮੈਂ ਹੁਣੇ ਰਿਕਮੈਂਡ ਕਰ ਰਹੀ ਹਾਂ, ਕਿਚਨ ਦੇ ਵਿੱਚ ਉਹ ਮੋਟੀ ਇਲਾਇਚੀ, ਦਾਲਚੀਨੀ, ਅਜਵਾਇਨ, ਪਿਪਲੀ, ਸੌਂਠ, ਅਦਰਕ, ਇਹ ਸਭ ਚੀਜ਼ਾਂ ਆ। ਤਾਂ ਅਸੀਂ ਸ਼ਾਰਟਲੀ ਜੇ ਕਾੜਿਆਂ ਦੀ ਗੱਲ ਕਰੀਏ, ਜਿਵੇਂ ਹੁਣੇ ਹੁਣੇ ਕਾੜਾ ਦੱਸਿਆ, ਉਹਨਾਂ ਨੇ ਖਾਲੀ ਪੇਟ ਇੱਕ ਲੈਣਾ ਜੀ ਮੋਟੀ ਇਲਾਇਚੀ, ਅਜਵਾਇਨ ਅੱਧਾ ਚਮਚ, ਦਾਲਚੀਨੀ 1 ਪਿੰਚ, ਇਹ ਲੈ ਕੇ ਤੇ ਉਹਨਾਂ ਨੇ ਮਾਰਨਿੰਗ ਖਾਲੀ ਪੇਟ ਕਾੜਾ ਬਣਾ ਕੇ ਪੀ ਲੈਣਾ। ਜੇ ਉਹਨਾਂ ਨੂੰ ਲੱਗਦਾ ਥੋੜਾ ਕੜਵਾ ਲੱਗ ਰਿਹਾ ਤਾਂ ਉਹਨਾਂ ਨੇ ਅੱਧਾ ਕੁ ਚਮਚ ਸ਼ਹਿਦ ਪਾ ਲੈਣਾ। ਖਾਲੀ ਪੇਟ ਉਹ ਕਾੜੇ ਤੋਂ ਸ਼ੁਰੂ ਕਰਨ। ਉਸ ਤੋਂ ਬਾਅਦ ਬ੍ਰੇਕਫਾਸਟ ਜੋ ਵੀ ਉਹਨਾਂ ਨੇ ਕਰਨਾ ਹੈ, ਹੈਲਦੀ ਬ੍ਰੇਕਫਾਸਟ ਕਰਨ। Then sir ਉਹਨਾਂ ਨੇ ਸੈਚੂਰੇਟਿਡ ਫੈਟ, ਮੀਨਸ ਮੈਦੇ ਤੋਂ ਬਣੀਆਂ ਚੀਜ਼ਾਂ ਕੋਈ ਵੀ ਹੈ, ਭਾਵੇਂ ਉਹ ਬ੍ਰੈਡ ਹੈ, ਭਾਵੇਂ ਉਹ ਰਾਈਸ ਹੈ, ਭਾਵੇਂ ਉਹ ਵਾਈ ਵਾਲੀਆਂ ਦਾਲਾਂ ਹੈ, ਇਹ ਸਭ ਅਵੋਇਡ ਕਰਨ। ਲੀਫੀ ਵੈਜੀਟੇਬਲ ਦੇ ਵਿੱਚ ਫੋਲੇਟ ਤੇ ਐਸਿਡਿਕ ਚੀਜ਼ਾਂ ਬਹੁਤ ਹੁੰਦੀਆਂ ਹੈਗੀਆਂ। ਉਹਨਾਂ ਨੇ ਇਹ ਵਿਟਾਮਿਨਸ, ਐਸੈਂਸ਼ੀਅਲ ਵਿਟਾਮਿਨਸ ਜੋ ਸਾਡੇ ਬਾਡੀ ਨੂੰ ਚਾਹੀਦੇ ਹੈਗੇ ਹੈ, ਉਹੀ ਲੈਣ। ਇਨ ਕੇਸ ਲੰਚ ਦੇ ਵਿੱਚ ਜਾਂ ਬ੍ਰੇਕਫਾਸਟ ਦੇ ਵਿੱਚ ਉਹ ਆਪਣਾ ਗ੍ਰੀਨ ਵੈਜੀਟੇਬਲਸ ਨੂੰ ਇਨਕਲੂਡ ਕਰ ਸਕਦੇ ਹੈਗੇ ਆ। ਤੇ ਉਹ ਧਿਆਨ 'ਚ ਰੱਖਣ, 6 ਵਜੇ ਤੋਂ ਬਾਅਦ ਉਹਨਾਂ ਨੇ ਕੋਈ ਵੀ ਖਾਣਾ ਨਾ ਖਾਣ, ਤਾਂ ਕਿ ਅਸੀਂ ਜਦੋਂ ਸੋ ਰਹੇ ਹਾਂ ਤਾਂ ਖਾਲੀ ਪੇਟ ਹੀ ਸੋਈਏ। ਬੈਟਰ ਇਹ ਰਹੇਗਾ ਕਿ ਉਹ ਅਗਰ ਦੁੱਧ ਦੇ ਵਿੱਚ ਕੱਚੀ ਹਲਦੀ ਜਿਹੜੀ ਉਹ ਅਦਰਕ ਤਰ੍ਹਾਂ ਸਰ ਅੱਜ ਦੇ ਟਾਈਮ ਤੇ ਆ ਰਹੀ ਹੈ, ਬੈਟਰ ਇਹ ਰਹੇਗਾ ਰਾਤ ਨੂੰ ਸੌਣ ਤੋਂ ਪਹਿਲੇ ਉਹ ਦੁੱਧ ਦੇ ਵਿੱਚ 1 ਪਿੰਚ ਹਲਦੀ ਪਾ ਕੇ ਉਹ ਪੀ ਲੈਣ। ਉਹਦੇ ਨਾਲ ਉਹਨਾਂ ਦੇ ਜੇ ਯੂਟਰਸ ਦੇ ਵਿੱਚ ਫਾਈਬਰੋਇਡਸ ਕਰਕੇ ਕੁਝ ਪੇਨ ਹੈ ਤਾਂ ਉਹ ਵੀ ਰਿਕਵਰ ਹੋ ਜਾਣੀ ਆ। ਤੇ ਇਹ ਤਾਂ ਹੁਣ ਹੋ ਗਈ ਉਹਨਾਂ ਦੀ ਰੂਟੀਨ ਸਰ। ਫਿਰ ਵੀ ਉਹਨਾਂ ਨੂੰ ਲੱਗਦਾ ਕਿ ਸਾਨੂੰ ਹੋਰ ਹੈਲਦੀ ਕੁਝ ਕਾੜਾ ਮੈਡਮ ਦੱਸ ਦੇਣ ਜਿਹਦੇ ਕਰਕੇ ਪੀਰੀਅਡਸ ਦੀ ਪ੍ਰੋਬਲਮ ਆਉਂਦੀ ਹੈ। ਸਰ, ਉਹ ਗਾਜਰ ਦੇ ਬੀਜ ਅੱਧਾ ਚਮਚ ਲੈ ਸਕਦੇ ਹੈਗੇ ਆ, ਵਿੱਚ ਮੂਲੀ ਦੇ ਬੀਜ ਅੱਧਾ ਚਮਚ ਲੈ ਸਕਦੇ ਹੈਗੇ ਆ, ਪੁਰਾਣੇ ਤੋਂ ਪੁਰਾਣਾ ਗੁੜ ਜਿਹੜਾ ਉਹ ਅੱਧਾ ਚਮਚ ਪਾ ਸਕਦੇ ਹੈਗੇ ਆ। ਤੇ ਇਹ ਤਿੰਨੋਂ ਚੀਜ਼ਾਂ ਦਾ ਉਹ ਕਾੜਾ ਬਣਾ ਕੇ ਪੀ ਲੈਣ ਤਾਂ ਵੀ ਪੀਸੀਓਡੀ ਦੇ ਰਹਿੰਦਿਆਂ ਅਗਰ ਉਹਨਾਂ ਦੇ ਪੀਰੀਅਡ ਰੈਗੂਲਰ ਨਹੀਂ ਹੈਗੇ ਜਾਂ ਉਹਨਾਂ ਨੂੰ ਪੀਸੀਓਡੀ ਦੇ ਕਰਕੇ ਆ ਨਹੀਂ ਰਹੇ, ਤਾਂ 15 ਦਿਨ ਤੋਂ ਪਹਿਲਾਂ ਹੀ ਉਹਨਾਂ ਦੇ ਪੀਰੀਅਡ ਰਿਲੀਜ਼ ਹੋ ਜਾਣੇ ਹੈਗੇ ਆ। ਜੇ ਇਹਦੇ ਵਿੱਚ ਬਾਥੂ ਦੇ ਬੀਜ ਅੱਧਾ ਚਮਚ ਹੋਰ ਪਾ ਲੈਣ ਤਾਂ ਹੋਰ ਵੀ ਜ਼ਿਆਦਾ ਫਾਇਦਾ ਸਰ।
ਜੀ, ਤੇ ਇਸ ਤੋਂ ਇਲਾਵਾ ਮਤਲਬ ਇਹ ਤਾਂ ਤੁਸੀਂ ਦੱਸਤਾ ਕਿ ਡਾਈਟ ਵੀ ਇਸ ਤਰ੍ਹਾਂ ਦੀ, ਮਤਲਬ ਕਾੜਾ ਹੋ ਗਿਆ ਜਾਂ ਖਾਣ ਪੀਣ ਵਾਲੀਆਂ ਚੀਜ਼ਾਂ, ਇਹਨਾਂ ਤੇ ਕੰਟਰੋਲ ਕਰਨ ਦੇ ਨਾਲ ਘਰੇ ਵੀ ਮਤਲਬ ਠੀਕ ਕਰ ਸਕਦੇ ਇਸ PCOD ਨੂੰ ਜਾਂ ਰਸੌਲੀਆਂ ਨੂੰ?
ਜੀ। ਮੈਂ ਹਮੇਸ਼ਾ ਆਪਣੀ ਹਰ ਵੀਡੀਓ ਦੇ ਵਿੱਚ ਕੁਛ ਨਾ ਕੁਛ ਹੋਮ ਰੈਮੇਡੀਜ਼ ਹੀ ਰਿਕਮੈਂਡ ਕਰਦੀ ਹਾਂ, ਜਿਹਦੇ ਨਾਲ ਮੇਰੇ ਪੇਸ਼ੈਂਟ ਨੂੰ ਬਹੁਤ ਫਾਇਦਾ ਹੁੰਦਾ ਤੇ ਫਿਰ ਕਾਲਸ ਵੀ ਆਉਂਦੀ ਹੈ, ਮੈਮ ਸਾਡਾ ਜਿਹੜਾ ਪੋਲੀਸਿਸਟਿਕ ਸੀਗਾ ਉਹ ਰਿਕਵਰ ਹੋ ਗਿਆ, ਅਸੀਂ ਨੈਕਸਟ ਅਲਟਰਾਸਾਊਂਡ ਕਰਾਈਏ, ਸਾਨੂੰ ਇਸ ਹੋਮ ਰੈਮੇਡੀਜ਼ ਦੇ ਨਾਲ ਬੈਨੀਫਿਟ ਹੋਇਆ।
ਜੀ।
ਜੀ।
ਤੇ ਜੇ PCOD ਹੈ ਮੈਮ ਜਾਂ ਰਸੌਲੀਆਂ ਬਣੀਆਂ ਹੋਈਆਂ, ਤਾਂ ਕੀ ਉਸ ਸਮੇਂ ਦੌਰਾਨ ਪ੍ਰੈਗਨੈਂਸੀ ਪੋਸੀਬਲ ਹੈ? ਜੇ ਪੋਸੀਬਲ ਹੈ ਤਾਂ ਕੀ ਉੱਥੇ ਰਿਸਕ ਜ਼ਿਆਦਾ ਹੁੰਦਾ ਹੈ?
ਜੀ ਸਰ, ਇਹ ਇੱਦਾਂ ਹੁੰਦਾ ਜੀ, ਪੇਸ਼ੈਂਟ ਟੂ ਪੇਸ਼ੈਂਟ ਵੇਰੀ ਕਰਦਾ ਹੈ। ਸਮ ਟਾਈਮ PCOD ਦੇ ਰਹਿੰਦਿਆਂ ਪੇਸ਼ੈਂਟ ਨੂੰ ਨੈਚੁਰਲ, ਦੇਖੋ ਇਹ ਤਾਂ ਕੁਦਰਤ ਦੇ ਹੱਥ ਵੀ ਹੈਗਾ ਹੈ ਨਾ ਜੀ, ਗੋਡ ਦੇ ਹੱਥ ਹੈ। PCOD ਦੇ ਰਹਿੰਦੇ ਪੇਸ਼ੈਂਟ ਨੂੰ ਕਨਸੀਵ ਹੋ ਜਾਂਦਾ ਹੈਗਾ ਤੇ ਉਸ ਕੇਸ ਦੇ ਵਿੱਚ ਅਗਰ ਕਨਸੀਵ ਹੋ ਗਿਆ ਤਾਂ ਵੀ ਸਰ ਅਸੀਂ ਪੇਸ਼ੈਂਟ ਨੂੰ ਕੁਛ ਨਾ ਕੁਛ ਆਪਣੀਆਂ ਮੈਡੀਸਨਸ ਇਸ ਤਰ੍ਹਾਂ ਦੇ ਰਿਕਮੈਂਡ ਕਰ ਦਿੰਦੇ ਹਾਂ ਤਾਂ ਕਿ ਅਸੀਂ ਜਿਹੜਾ ਕਨਸੈਪਸ਼ਨ ਹੋਈ ਹੈਗੀ ਉਸੇ ਕਨਸੈਪਸ਼ਨ ਦੇ ਵਿੱਚ ਫਾਇਦਾ ਹੋ ਸਕੇ ਤੇ PCOD ਜਿਹੜੀ ਪ੍ਰੋਬਲਮ ਹੈ ਸਰ, ਉਹ ਖੁਦ ਬ ਖੁਦ ਹੀ ਸ਼ਰਿੰਕ ਹੋ ਜਾਂਦੀ ਹੈ।
ਜੀ।
PCOD ਜਿਵੇਂ ਜਿਵੇਂ ਐਮਬ੍ਰੋਏ ਦਾ ਸਾਈਜ਼ ਇਨਕਰੀਜ਼ ਹੁੰਦਾ, ਟਿਲ 9th month ਉਹਨਾਂ ਦੀ PCOD some time ਆਪੇ ਹੀ ਰਿਕਵਰ ਹੋ ਜਾਂਦੀ ਹੈ। ਫਿਰ ਵੀ ਤੁਸੀਂ ਜਿਵੇਂ ਪ੍ਰੋਬਲਮ ਦੀ ਗੱਲ ਕੀਤੀ ਕਿ ਫਿਰ ਪ੍ਰੋਬਲਮ ਹੋ ਸਕਦੀ ਹੈ, ਸਮ ਟਾਈਮ PCOD ਦੇ ਰਹਿੰਦੇ ਆ ਕਨਸੀਵ ਹੋ ਜਾਂਦਾ ਪਰ ਮਿਸਕੈਰੇਜ ਦੇ ਚਾਂਸਸ ਬਣ ਜਾਂਦੇ ਹੈਗੇ ਆ।
ਉਹਦੇ ਕਰਕੇ?
ਜੀ ਸਰ, PCOD ਕਰਕੇ ਬਣ ਵੀ ਜਾਂਦੇ ਆ ਤੇ ਕਨਸੀਵ ਵੀ ਹੋ ਜਾਂਦਾ ਹੈ।
ਜੀ।
ਅਗਰ ਮਿਸਕੈਰੇਜ ਦੇ ਚਾਂਸਸ ਬਣਦੇ ਹੈ ਤਾਂ ਅਸੀਂ ਸਰ ਸੌਭਾਗਿਆ ਮੈਡੀਸਨ ਮੈਂ ਆਪਣੀ ਹਰ ਵੀਡੀਓ ਦੇ ਵਿੱਚ ਦੱਸਦੀ ਹਾਂ, ਉਹ ਸੌਭਾਗਿਆ ਮੈਡੀਸਨ ਲੈ ਸਕਦੇ ਹੈਗੇ ਹੈ, ਪ੍ਰੈਗਨੈਂਸੀ ਤੋਂ ਪਹਿਲਾਂ ਸ਼ੁਰੂ ਕਰ ਸਕਦੇ ਹੈ। ਕੁਛ ਵੀ ਉਹਨਾਂ ਨੂੰ ਲੱਗਦਾ ਕਿ ਕਿਸੇ ਵੀ ਤਰ੍ਹਾਂ ਦੀ ਪ੍ਰੈਗਨੈਂਸੀ ਨਹੀਂ ਹੋ ਰਹੀ, PCOD ਦੇ ਰਹਿੰਦਿਆਂ ਜੇ ਹੋ ਗਈ ਹੈ ਤਾਂ ਵੀ ਸੌਭਾਗਿਆ ਮੈਡੀਸਨ ਉਹਨਾਂ ਨੂੰ ਫਾਇਦਾ ਕਰਦੀ ਹੈਗੀ ਹੈ।
ਤਾਂ ਜੇ ਆਪਾਂ ਗੱਲ ਕਰੀਏ ਕਿ ਪ੍ਰੇਮ ਵੇਦਾ ਦੇ ਵਿੱਚ ਕੋਈ ਪੇਸ਼ੈਂਟ ਆਉਂਦੇ ਆ, ਤਾਂ ਤੁਹਾਡੇ ਕੋਲ ਕੀ ਸੋਲੂਸ਼ਨ ਹੈ ਰਸੌਲੀਆਂ ਦੇ ਲਈ ਜਾਂ PCOD ਦੇ ਲਈ ਜਾਂ ਇਸ ਤਰ੍ਹਾਂ ਦੀ ਕੋਈ ਵੀ ਸਮੱਸਿਆ ਜੋ ਪ੍ਰੈਗਨੈਂਸੀ ਨੂੰ ਲੈ ਕੇ ਹੈ, ਕੀ ਕੀ ਸੋਲੂਸ਼ਨ ਪ੍ਰੇਮ ਵੇਦਾ ਦੇ ਵਿੱਚ?
ਸਰ ਅਸੀਂ ਗੱਲ ਕਰੀਏ ਜੇ ਅਸੀਂ ਆਪਣੀਆਂ ਮੈਡੀਸਨਸ ਦੀ ਤਾਂ ਇਹ ਕੰਚਨ ਪਾਊਡਰ ਹੈ ਸਰ। ਕੰਚਨ ਪਾਊਡਰ ਅਸੀਂ ਉਹਨਾਂ ਨੂੰ ਦੇਵਾਂਗੇ ਤੇ ਨਾਲ ਕੰਚਨ ਪਾਊਡਰ ਦੇ ਨਾਲ ਅਸੀਂ ਕੰਚਨ ਟੈਬਲੇਟਸ ਦੇਵਾਂਗੇ ਸਰ।
ਜੀ।
ਇਹ ਟੈਬਲੇਟਸ ਉਹਨਾਂ ਨੇ ਇਹ ਦੋਨਾਂ ਦਾ ਸੁਮੇਲ ਲੈ ਲੈਣਾ।
ਜੀ।
ਇਹਦੇ ਨਾਲ ਹੀ ਸਰ ਉਹਨਾਂ ਦੀਆਂ ਰਸੋਲੀਆਂ, ਇਹ 3 ਮਹੀਨੇ ਦਾ ਅਸੀਂ ਰਿਕਮੈਂਡ ਕਰਦੇ ਹਾਂ, ਕਿਉਂਕਿ ਡਿਪੈਂਡ ਕਰਦਾ ਹੈ ਪੇਸ਼ੈਂਟ ਦੇ ਫਾਈਬਰੋਇਡ ਹੈ ਕਿੱਥੇ, ਉਹਦੀ ਕਿਹੜੀ ਡਾਇਰੈਕਸ਼ਨ ਤੇ ਹੈ।
ਜੀ। ਜੀ।
ਜੇ ਤਾਂ ਉਹਦੇ ਇੰਟਰਨਲ ਹੈਗੀ ਹੈ ਤਾਂ ਜਲਦੀ ਵੀ ਡਾਇਲਿਊਟ ਹੋ ਜਾਂਦੀ ਹੈ, ਪਰ ਜੇ ਮਿਡਲ ਲੇਅਰ ਦੇ ਵਿੱਚ ਹੈ ਤਾਂ ਥੋੜਾ ਟਾਈਮ ਲੰਬਾ ਚੱਲ ਜਾਂਦਾ ਹੈ।
ਜੀ। ਜੀ।
ਡਿਪੈਂਡ ਕਰਦਾ ਹੈ, ਪੇਸ਼ੈਂਟ 1 ਮੰਥ ਤੋਂ ਲੈ ਕੇ 3 ਮੰਥ ਦੇ ਅੰਦਰ ਅੰਦਰ ਆਪਣੀਆਂ ਰਸੋਲੀਆਂ ਨੂੰ ਇਹ ਕੰਚਨ ਮੈਡੀਸਨ ਦੇ ਨਾਲ ਆਪੇ ਰਿਕਵਰ ਕਰ ਲੈਂਦਾ ਹੈ।
ਜੀ।
ਫਿਰ ਵੀ ਸਮ ਟਾਈਮ ਕੀ ਹੁੰਦਾ, ਜਦੋਂ ਜ਼ਿਆਦਾ PCOD ਦੀ ਪ੍ਰੋਬਲਮ ਹੁੰਦੀ ਹੈ ਤਾਂ ਉਹਨਾਂ ਨੂੰ ਪੀਰੀਅਡਸ ਬੰਦ ਹੋ ਜਾਂਦੇ ਹੈਗੇ ਆ ਜਾਂ ਪੀਰੀਅਡਸ ਇਰੈਗੂਲਰ ਹੋ ਜਾਂਦੇ ਆ। ਉਸ ਕੇਸ ਦੇ ਵਿੱਚ ਸਰ ਅਸੀਂ ਇਹ ਲਕਸ਼ਮੀ ਮੈਡੀਸਨ ਉਹਨਾਂ ਨੂੰ ਰਿਕਮੈਂਡ ਕਰਦੇ ਹੈਗੇ ਆ।
ਜੀ।
ਲਕਸ਼ਮੀ ਮੈਡੀਸਨ ਦੇ ਨਾਲ ਉਹਨਾਂ ਦੀ ਪੀਰੀਅਡ ਦੇ ਰਿਲੇਟਡ ਕੋਈ ਵੀ ਪ੍ਰੋਬਲਮ ਹੈ ਤਾਂ ਉਹ ਸੋਲਵ ਹੋ ਜਾਂਦੀ ਹੈਗੀ ਹੈ।
ਜੀ।
ਜੀ ਸਰ, ਸਮ ਟਾਈਮ ਇਹ ਵੀ ਹੁੰਦਾ ਸਰ, ਨੈਕਸਟ ਅਸੀਂ ਗੱਲ ਕਰੀਏ ਪੀਸੀਓਡੀ ਦੇ ਰਹਿੰਦੇ, ਉਹਨਾਂ ਦੇ ਅੰਦਰ ਫਾਈਬਰੋਇਡ ਹੁੰਦੇ ਤਾਂ ਉਹਨਾਂ ਨੂੰ ਪੇਨ ਬਹੁਤ ਰਹਿੰਦਾ, ਲੇਡੀਜ਼ ਨੂੰ ਦਰਦ ਬਹੁਤ ਰਹਿੰਦਾ।
ਜੀ। ਜੀ।
ਹੁਣੇ ਅਸੀਂ ਪਹਿਲਾਂ ਹੀ ਗੱਲ ਕੀਤੀ ਸੀ ਕਿ ਦੁੱਧ ਵਿੱਚ ਹਲਦੀ ਪਾ ਕੇ ਲੈ ਸਕਦੇ, ਤੁਹਾਨੂੰ ਪਤਾ ਹਲਦੀ ਦਰਦ ਚੱਕਦੀ ਆ।
ਜੀ।
ਕਿਤੇ ਵੀ ਕੋਈ ਦਿੱਕਤ ਹੁੰਦੀ ਹੈ, ਕਿਸੇ ਦੀ ਹੱਡੀ ਹੁੱਡੀ ਦੀ ਪ੍ਰੋਬਲਮ ਹੋਈ, ਕੋਈ ਥੋੜ੍ਹਾ ਬਹੁਤ ਡਿੱਗ ਕੇ ਆ ਗਿਆ, ਤਾਂ ਆਪਾਂ ਕਹਿੰਦੇ ਨਾ ਹਲਦੀ ਵਾਲਾ ਦੁੱਧ ਦੇ ਦਿਓ ਇਸ ਨੂੰ, ਥੋੜ੍ਹਾ ਜਿਹਾ ਘਿਓ ਪਾ ਕੇ।
ਹਾਂਜੀ, ਹਾਂਜੀ। ਜੀ।
ਸਰ, ਅਸੀਂ ਅੱਜ ਕਿਉਂ ਨਹੀਂ ਆਪਣੀ ਬਿਮਾਰੀਆਂ ਦੇ ਰਹਿੰਦੇ ਪੁਰਾਣੇ ਟ੍ਰੈਡੀਸ਼ਨਲ ਨੁਸਖਿਆਂ ਨੂੰ, ਸਾਡੇ ਦਾਦੀ ਮਾਵਾਂ ਦੇ ਨੁਸਖਿਆਂ ਨੂੰ ਅਸੀਂ ਕਿਉਂ ਨਹੀਂ ਯਾਦ ਕਰਦੇਗੇ? ਅਸੀਂ ਕਿਉਂ ਭੁੱਲ ਜਾਂਦੇ, ਭੱਜੇ ਡਾਕਟਰ ਦੇ, ਹੈ ਨਾ?
ਜੀ। ਜੀ।
ਤਾਂ ਸਰ, ਅਗਰ ਉਹ ਪੇਨ ਦੀ ਪ੍ਰੋਬਲਮ ਹੈ ਤਾਂ ਹਲਦੀ ਵਾਲਾ ਦੁੱਧ ਲੈ ਲੈਣ, ਥੋੜ੍ਹਾ ਦੇਸੀ ਘਿਓ ਪਾ ਕੇ। ਜੇ ਫਿਰ ਵੀ ਦਿੱਕਤ ਹੈ ਤਾਂ ਸਰ ਇਹ ਸ਼ਾਲਿਨੀ ਮੈਡੀਸਨ ਹੈਗੇ ਆ। ਸ਼ਾਲਿਨੀ ਮੈਡੀਸਨ ਦੇ ਨਾਲ 15 ਦਿਨ ਦੇ ਵਿੱਚ ਉਹਨਾਂ ਦੇ ਯੂਟਰਸ ਭਾਰਾ ਰਹਿੰਦਾ ਹੈਗਾ, ਹੈਵੀਪਨ ਫੀਲ ਹੁੰਦਾ ਉਹਨਾਂ ਨੂੰ, ਕਿਸੇ ਵੀ ਤਰ੍ਹਾਂ ਦੀ ਪੇਨ, ਮੰਨ ਲਓ ਬੈਕ ਏਕ ਰਹਿੰਦੀ ਹੈਗੀ ਹੈ, ਲੱਤਾਂ ਦਰਦ ਹੁੰਦੀਆਂ ਉਹਨਾਂ ਦੀਆਂ, ਕਿਸੇ ਵੀ ਤਰ੍ਹਾਂ ਦੀ ਦਰਦ ਨੂੰ ਇਹ ਸ਼ਾਲਿਨੀ ਬਹੁਤ ਜਲਦੀ ਰਿਕਵਰ ਕਰਦੀ ਹੈਗੀ ਹੈ ਸਰ।
ਜੀ, ਤੇ ਮੈਡਮ ਆਪਣੇ ਵੱਲੋਂ ਤੁਸੀਂ ਕੁਝ ਹੋਰ ਦੱਸਣਾ ਹੋਵੇ ਆਪਣੀਆਂ ਭੈਣਾਂ ਨੂੰ?
ਸਰ, ਮੇਰਾ ਲਾਸਟ ਸੁਨੇਹਾ ਮੈਂ ਇਹੀ ਦੇਣਾ ਚਾਹਾਂਗੀ ਕਿ ਉਹ ਇਹੀ ਸੋਚਣ ਵੀ ਜੇ ਉਹਨਾਂ ਨੂੰ ਪ੍ਰੈਗਨੈਂਸੀ ਕਿਸੇ ਵੀ ਕਾਰਨ ਤੋਂ ਨਹੀਂ ਹੋ ਰਹੀ, ਸਿਰਫ ਉਹ ਬੋਦਰ ਕਰਨ ਵੀ ਅਸੀਂ ਕੀ ਚੰਗਾ ਖਾਣਾ ਪੀਣਾ ਸ਼ੁਰੂ ਕਰੀਏ ਜਿਹਦੇ ਨਾਲ ਸਾਡੀਆਂ ਰਸੋਲੀਆਂ ਖਤਮ ਹੋ ਜਾਣ, ਜਾਂ ਉਹਨਾਂ ਨੂੰ ਕੋਈ ਵੀ ਹੋਰ ਦਿੱਕਤ ਹੈਗੀ, ਮੰਨ ਲਓ ਰਸੋਲੀਆਂ 'ਤੇ ਰਹਿੰਦੇ ਆ ਐਂਡੋਮੈਟਰੀਓਸਿਸ ਹੋ ਜਾਂਦੀ ਹੈ, ਯੂਟਰਸ ਦੀ ਲਾਈਨਿੰਗ ਜਿਹੜੀ ਹੈ ਉਹ ਸਵੈਲਡ ਹੋ ਜਾਂਦੀ ਹੈਗੀ ਹੈ, ਐਂਡੋਮੈਟਰੀਓਮਾ ਹੋ ਜਾਂਦਾ, ਉਹ ਅਸੀਂ ਇਹ ਡਿਜ਼ੀਜ਼ ਨੈਕਸਟ ਵੀਡੀਓਜ਼ ਦੇ ਵਿੱਚ ਡਿਸਕਸ ਕਰਾਂਗੇ।
ਜੀ।
ਤਾਂ ਮੈਂ ਇਹੀ ਸੁਨੇਹਾ ਦੇਣਾ ਚਾਹਾਂਗੀ, ਉਹ ਜੋ ਮੈਂ ਹੋਮ ਰੈਮੇਡੀਜ਼ ਦੱਸੀਆਂ ਪੀਸੀਓਡੀ ਨੂੰ ਲੈ ਕੇ, ਉਹ ਫੋਲੋ ਕਰਨ।
ਜੀ।
ਫਿਰ ਵੀ ਉਹਨਾਂ ਨੂੰ ਲੱਗਦਾ ਕਿ ਉਹਨਾਂ ਨੂੰ ਘਰ ਦੇ ਵਿੱਚ ਨਹੀਂ ਟਾਈਮ ਮਿਲ ਰਿਹਾ ਤਾਂ ਆਪਣੇ ਪ੍ਰੇਮ ਆਯੁਰਵੇਦਾ ਕਲੀਨਿਕ 'ਤੇ ਉਹ ਆਪਾਂ ਨੂੰ ਕੰਟੈਕਟ ਕਰ ਸਕਦੇ ਹੈਗੇ ਆ।
ਤੇ ਮੈਮ ਕਿੱਥੇ ਕਿੱਥੇ ਬ੍ਰਾਂਚਸ ਆ ਆਪਣੀਆਂ ਜੀ?
ਸਰ, ਓਵਰਆਲ ਮੇਰੀਆਂ 9 ਬ੍ਰਾਂਚਿਸ ਹੈ ਆਪਣੀਆਂ। ਸਿਰਸਾ ਬ੍ਰਾਂਚ ਹੈ, ਹਿਸਾਰ, ਫਤਿਹਾਬਾਦ, ਰਾਜਸਥਾਨ ਵਾਲੀ ਸਾਈਡ ਦੋ ਬ੍ਰਾਂਚਿਸ ਹੈ ਮੇਰੀਆਂ, ਨੌਰ ਔਰ ਭਾਦਰਾ, ਡਬਲ ਈ ਅਬੋਹਰ ਔਰ Mohali.
ਜੀ।
ਇਸ ਟਾਈਮ ਅਸੀਂ ਸਿਟਿੰਗ ਸਾਡੀ Mohali ਹੈ।
ਜੀ।
ਫਿਰ ਵੀ ਉਹਨਾਂ ਨੂੰ ਲੱਗਦਾ ਹੈ ਕਿ ਕਿਸੇ ਵੀ ਕਾਰਨਰ ਦੇ ਵਿੱਚ, ਦੇਸ਼ਾਂ ਵਿਦੇਸ਼ਾਂ 'ਚ ਮੇਰੀਆਂ ਦਵਾਈਆਂ ਜਾ ਰਹੀਆਂ ਸਰ, ਕਿਸੇ ਵੀ ਕਾਰਨਰ 'ਚ ਬੈਠੇ ਹੈਗੇ ਤਾਂ ਉਹ ਮੈਨੂੰ Mohali Phase 10 Sector 64 contact ਕਰ ਸਕਦੇ ਹੈ ਔਰ ਆਪਣਾ ਜੋ ਵੀ ਸੋਲਿਊਸ਼ਨ ਹੈ ਮੇਰੇ ਨਾਲ ਹੋਮ ਰੈਮੇਡੀਜ਼ ਹੀ ਡਿਸਕਸ ਕਰਕੇ ਆਪਣਾ ਹੱਲ ਕਰ ਸਕਦੇ ਹੈ ਸਰ।
ਜੀ, ਮਤਲਬ ਇਹਨਾਂ ਬ੍ਰਾਂਚਾਂ ਦੇ ਵਿੱਚ ਵਿਜ਼ਿਟ ਕਰ ਸਕਦੇ ਜਾਂ ਕੋਈ ਦੂਰ ਹੈ ਜਾਂ ਨਹੀਂ ਆ ਸਕਦੇ ਤਾਂ ਤੁਹਾਨੂੰ ਕਾਲ ਦੇ ਉੱਪਰ ਗੱਲਬਾਤ ਕਰਕੇ, ਰਿਪੋਰਟਾਂ ਭੇਜ ਕੇ ਉਸ ਤਰ੍ਹਾਂ ਵੀ ਆਪਣਾ ਹੱਲ ਕਰਵਾ ਸਕਦੇ?
ਬਿਲਕੁਲ ਜੀ ਸਰ, ਉਹ ਆਪਣੀ ਬਾਈ WhatsApp online ਮੈਨੂੰ ਆਪਣੀਆਂ ਸਕੈਨ ਭੇਜ ਕੇ ਤਾਂ ਉਹ ਮੇਰੇ ਨਾਲ ਡਿਸਕਸ ਕਰ ਸਕਦੇ ਆ ਤੇ ਮੈਡੀਸਨ ਉਹਨਾਂ ਕੋਲ ਕੋਰੀਅਰ ਹੋ ਜਾਏਗੀ ਅਗਰ ਉਹ ਨਹੀਂ ਵੀ ਆ ਸਕਦੇ ਤਾਂ।
ਜੀ। ਜੀ, ਸ਼ੁਕਰੀਆ ਮੈਮ। ਤਾਂ ਇਹ ਸਨ ਗਾਇਨੀ ਸਪੈਸ਼ਲਿਸਟ ਡਾਕਟਰ Harmeet Kaur, ਜਿਨ੍ਹਾਂ ਨੇ ਆਪਾਂ ਨੂੰ PCOD ਤੇ ਬੱਚੇਦਾਨੀ ਦੀਆਂ ਜਿਹੜੀਆਂ ਰਸੌਲੀਆਂ ਦੀਆਂ ਸਮੱਸਿਆਵਾਂ ਉਹਨਾਂ ਬਾਰੇ ਦੱਸਿਆ, ਉਹਨਾਂ ਦਾ ਹੱਲ ਕੀ ਹੋ ਸਕਦਾ ਆਯੁਰਵੇਦਾ ਦੇ ਅਨੁਸਾਰ ਉਹਦੇ ਬਾਰੇ ਦੱਸਿਆ। ਸੋ ਤੁਹਾਡੇ ਆਸ-ਪਾਸ ਕਿਸੇ ਵੀ ਭੈਣ ਨੂੰ ਹਨਾ ਕੋਈ ਸਮੱਸਿਆ ਇਸ ਤਰ੍ਹਾਂ ਦੀ, ਤਾਂ ਉਹਨਾਂ ਨੂੰ ਇਹ ਵੀਡੀਓ ਸ਼ੇਅਰ ਕਰ ਦਿਓ ਤਾਂ ਕਿ ਉਹ ਵੀਡੀਓ ਦੇਖ ਕੇ ਇਹ ਸਾਰੀ ਸਮੱਸਿਆ ਨੂੰ ਸਮਝ ਕੇ ਇਹਨਾਂ ਨਾਲ ਗੱਲਬਾਤ ਕਰਕੇ ਆਪਣੀ ਸਮੱਸਿਆ ਦਾ ਹੱਲ ਕਰ ਸਕਣ ਤੇ ਆਪਣੇ ਆਪ ਨੂੰ ਠੀਕ ਕਰ ਸਕਣ। ਧੰਨਵਾਦ ਜੀ।